ਤਸਵੀਰ ਸਾਂਝੀ ਕਰਨ ਲੱਗੇ ਆ ਕਿ ਇੱਕ ਨੌਜਵਾਨ ਇੱਥੇ ਪਿਆ ਸੀ ਰਾਤ ਦੇ ਸਮੇਂ ਔਰ ਦੱਸਦੇ ਆ ਕਿ ਜਦੋਂ ਹਸਪੀਟਲ ਚਲਿਆ ਗਿਆ ਤਾਂ ਉਸ ਨੌਜਵਾਨ ਦੀ ਡੈਥ ਹੋ ਗਈ ਔਰ ਉਸ ਦੀ ਅਜੇ ਸ਼ਨਾਖਤ ਨਹੀਂ ਹੋ ਸਕੀ। ਔਰ ਅਸੀਂ ਤਸਵੀਰ ਦਿਖਾਉਂਦੇ ਆ ਕਿ ਆਹ ਜੋ ਨੌਜਵਾਨ ਜਿਸ ਦੀ ਡੈਥ ਹੋਈ ਹੈ, ਇਹ ਕਿਸ ਦੀ ਪਹਿਚਾਣ ਵਿੱਚ ਆਉਂਦਾ ਹੈ ਔਰ ਜੇ ਕਿਸੇ ਦਾ ਨਜ਼ਦੀਕੀ ਹੈ ਤਾਂ ਡੈੱਡ ਹਾਊਸ ਵਿੱਚ ਤੁਸੀਂ ਜਾ ਕੇ ਗੁਰਦਾਸਪੁਰ ਤੋਂ ਉਸ ਦੀ ਸ਼ਨਾਖਤ ਕਰ ਸਕਦੇ ਹੋ। ਔਰ ਆਈਓ ਦਾ ਕਹਿਣਾ ਵਾ ਕਿ ਅੱਜ ਦੁਪਹਿਰ ਤੋਂ ਬਾਅਦ ਉਸ ਦਾ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਜੋ ਡੈੱਡ ਬੋਡੀ ਆ 72 ਘੰਟੇ ਤੋਂ ਜ਼ਿਆਦਾ ਨਹੀਂ ਰੱਖੀ ਜਾ ਸਕਦੀ। ਔਰ ਇਸ ਜਗ੍ਹਾ ਦੇ ਉੱਤੇ, ਇਹ ਦੀਨਾਨਗਰ ਦੀ ਜਗ੍ਹਾ ਹੈ ਔਰ ਦੀਨਾਨਗਰ ਦੀ ਤੁਸੀਂ ਇਹ ਮਾਰਕੀਟ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਮਾਰਕੀਟ ਕਿਹੜੀ ਹੈ, ਉਸ ਬੋਰਡ ਵੱਲ ਇੱਕ ਵਾਰ ਧਿਆਨ ਕੀਤਾ ਜਾਵੇ ਕਿ ਇਸ ਮਾਰਕੀਟ ਦੇ ਗੇਟ ਦੇ ਉੱਤੋਂ ਇੱਥੇ ਨੌਜਵਾਨ ਡਿੱਗਿਆ ਮਿਲਿਆ ਸੀ ਔਰ ਸ਼੍ਰੀ ਰਾਮ ਮਾਰਕੀਟ ਹੈ ਔਰ ਇਸ ਦੇ ਬਿਲਕੁਲ ਐਂਟਰੀ ਦੇ ਉੱਤੇ ਇੱਥੇ ਡਿੱਗਿਆ ਸੀਗਾ। ਲਗਭਗ 19-20 ਤਰੀਕ, ਲਗਭਗ 19-20 ਤਰੀਕ ਨੂੰ ਸ਼ਾਮ ਦੇ ਵੇਲੇ 7:30, 8 ਵਜੇ ਦੇ ਕਰੀਬ ਇੱਥੇ ਪਿਆ ਸੀਗਾ ਔਰ ਕਿਸੇ ਅਣਜਾਣ ਨੇ ਆਪਣੀ ਗੱਡੀ 'ਚ ਪਾ ਕੇ ਹਸਪੀਟਲ ਦਾਖਲ ਕਰਾ ਦਿੱਤਾ ਸੀ। ਔਰ ਦੱਸਣ ਮੁਤਾਬਕ ਜਾਂ ਸੁਣਨ ਮੁਤਾਬਕ ਇਹ ਆਇਆ ਕਿ ਜਿਵੇਂ ਉਸ ਨੂੰ ਕੋਈ ਅਟੈਕ ਹੋਇਆ ਹੁੰਦਾ ਹੈ ਜਾਂ ਉਸ ਦਾ ਕੋਈ ਕਿਸੇ ਤਰ੍ਹਾਂ ਦੀ ਮਿਰਗੀ ਵਗੈਰਾ ਪੈਣ ਦੇ ਚਾਂਸ ਸੀਗੇ ਔਰ ਜਿਸ ਕਰਕੇ ਬੰਦਾ ਇੱਥੇ ਡਿੱਗਿਆ ਸੀ। ਔਰ 19 ਤਰੀਕ ਤੋਂ ਬਾਅਦ 'ਚ ਅਗਲੇ ਦਿਨ ਉਸ ਦੀ ਡੈਥ ਹੋ ਗਈ ਆ ਔਰ ਉਸ ਦੀ ਬੋਡੀ ਜਿਹੜੀ ਆ ਉਹ ਗੁਰਦਾਸਪੁਰ ਦੇ ਡੈੱਡ ਹਾਊਸ ਵਿੱਚ ਪਈ ਆ ਔਰ ਅੱਜ ਦੁਪਹਿਰ ਤੋਂ ਬਾਅਦ ਉਸ ਦਾ ਸੰਸਕਾਰ ਕੀਤਾ ਜਾਵੇਗਾ। ਅਸੀਂ ਵੀਡੀਓ ਸ਼ੇਅਰ ਕਰ ਰਹੇ ਹਾਂ, ਉਸ ਵੀਡੀਓ ਨੂੰ ਵੇਖ ਕੇ ਜੇ ਕੋਈ ਸ਼ਨਾਖਤ ਕਰ ਸਕਦਾ, ਪਹਿਚਾਨ ਸਕਦਾ, ਤਾਂ ਡੈੱਡ ਹਾਊਸ ਗੁਰਦਾਸਪੁਰ ਜਾ ਕੇ ਉਸ ਦੀ ਸ਼ਨਾਖਤ ਜਿਹੜੀ ਹੋ ਸਕਦੀ ਆ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸ ਨੌਜਵਾਨ ਦੀ ਤਸਵੀਰ ਹੈ ਔਰ ਕਿਹੜਾ ਨੌਜਵਾਨ ਜਿਹੜਾ ਹੈ ਇੱਥੇ ਪਿਆ ਸੀਗਾ ਔਰ ਕਿਸ ਦੀ ਡੈੱਡ ਬੋਡੀ ਆ, ਇਹ ਤੁਸੀਂ ਤਸਵੀਰ ਵੇਖ ਕੇ ਕਲੀਅਰ ਕਰਨਾ ਹੈ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਕਿ ਕਿਸੇ ਪਰਿਵਾਰ ਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀ ਡੈੱਡ ਬੋਡੀ ਮਿਲ ਸਕੇ। ਇਹ ਤਸਵੀਰਾਂ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।